ਸਾਰੇ ਕਬੂਤਰ ਨਿਕਲੇ ਫਿਰਦੇ ਆ ਬਾਹਰ। ਆ ਬਈ, ਦਾਣੇ ਤਾਂ ਹੈਗੇ, ਪਾਣੀ ਇਹਨਾਂ ਨੂੰ ਪਾ ਦਈਏ। ਆ ਓਏ, ਕੀ ਹੋ ਗਿਆ ਤੈਨੂੰ? ਓਕੇ ਆ ਕਬੂਤਰ ਤਾਂ ਓਕੇ ਆ ਬਈ ਸਾਰੇ। ਤੇ ਪਹਿਲਾਂ ਇੱਧਰ ਲਿਆ ਦਾਣਾ ਪਾਣੀ ਚੇਂਜ ਕਰ ਦਿੰਨੇ ਆ। ਇੱਕ ਮਿੰਟ। ਹਾਂ ਬਈ, ਖਾਲੀ ਹੈ ਟਰੇ, ਓਕੇ ਆ। ਪਾਣੀ ਚੇਂਜ ਕਰ ਦਈਏ ਪਹਿਲਾਂ ਇਹਨਾਂ ਦਾ। ਨੂਰੀ, ਨੂਰੀ ਗੁੱਸੇ 'ਚ ਪਤਾ ਨਹੀਂ ਕਾਹਦੇ ਰਹਿੰਦੀ ਹੈ ਨੂਰੀ ਹੁਣ, ਜਿੱਦਣ ਦੀ ਬਿਮਾਰ ਹੋ ਕੇ ਹਟੀ ਹੈ। ਇੱਕ ਨੇ ਆਕੜੀ ਖੜੀ ਰਹਿੰਦੀ ਹੈ। ਇੱਕ ਮਿੰਟ ਬਾਈ, ਇੱਕ ਮਿੰਟ, ਉਹ ਇੱਕ ਮਿੰਟ, ਬਾਹਰ ਨਾ ਆ ਜਿਓ। ਲਓ ਵੀ ਪਾਣੀ ਪਾ ਤਾ, ਦਾਣੇ ਮੈਂ ਇਹਨਾਂ ਨੂੰ ਉਧਰੋਂ ਲੈ ਕੇ ਆਉਣਾ। ਇਹਨਾਂ ਦਾ ਕੰਮ ਓਕੇ ਆ। ਲਓ ਜੀ ਮਿੱਤਰੋ, ਟਰੇ ਕਰ ਲਈ ਸਾਫ਼ ਤੇ ਇਹਨਾਂ ਨੂੰ ਸਰੋਂ ਪਾਈਏ ਤੇ ਪਾਣੀ ਪਾਈਏ। ਪਾਣੀ ਵਾਲਾ ਮੈਂ ਉਹ ਪਿਆ ਆਹ ਭਰ ਲੈਂਦੇ ਆ, ਇਹ ਨਾਲ ਪਾ ਦਿੰਨੇ ਆ ਪਾਣੀ, ਸਾਫ਼ ਹੈ। ਤੇ ਚਾਰ ਬਾਜੀਆਂ ਜੇਤੂ ਵੀ ਛੱਡਣਾ ਆਪਾਂ ਨੇ ਅੱਜ। ਹਲੇ ਆ ਟੋਕਰੀਆਂ ਉੱਕਣੇ ਪਈਆਂ ਯਾਰ, ਕੋਈ ਕੰਮ ਨਹੀਂ ਸਾਲਾ ਸੈੱਟ ਆਇਆ। ਕੁਝ ਮੀਂਹ ਨੇ ਕੰਮ ਵਿਗਾੜਤਾ, ਕੁਝ ਛੋਟੇ ਬੱਚਿਆਂ ਨੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਭਰ ਲਈਏ ਪਾਣੀ, ਕਿਉਂਕਿ ਬੱਚੇ ਕੱਢੇ ਹੋਏ ਆ ਬਾਈ, ਫੱਟੇ ਆਪਾਂ ਚੱਕ ਨਹੀਂ ਸਕਦੇ। ਫੱਟਿਆਂ ਨਾਲ ਯਾਰ ਗੰਦ ਬਾਹਲਾ ਪੈਂਦਾ ਬਾਈ, ਇੱਟਾਂ ਉੱਟਾਂ ਨਾਲ, ਕਿਉਂਕਿ ਥੱਲੇ ਜੀ ਜੇ ਪੈ ਜਾਂਦੇ ਆ, ਸਫਾਈ ਔਕੜ ਹੁੰਦੀ ਨਹੀਂ ਫਿਰ, ਹਨਾ। ਖੁੱਡਾ ਪੱਕਾ ਹੋਵੇ, ਥੱਲੋਂ ਮਿੱਟੀ ਮੁੱਟੀ ਚੱਕ ਦੇਣੀ ਆ ਯਾਰ। ਇੱਕ ਮਿੰਟ, ਤੁਸੀਂ ਨਾ ਭਾਈ ਨਿਕਲ ਜਿਓ ਹੁਣ ਕਿਤੇ, ਮੈਨੂੰ ਸਿਆਪਾ ਪਾ ਦੋ, ਤੁਹਾਡੇ ਮਗਰ ਭੱਜਿਆ ਫਿਰੀ ਜਾਊਂ ਸਾਰੀ ਦਿਹਾੜੀ। ਹਾਂ, ਹੂੰ ਪਾਣੀ ਤਾਂ ਸਾਫ਼ ਹੈ, ਆ ਪਾ ਦਿੰਨੇ ਆ। ਚਲੋ ਪਾਣੀ ਭਰ ਗਿਆ, ਇਹਨੂੰ ਰੱਖ ਦਈਏ ਉਰੇ। ਇਹਨਾਂ ਦਾ ਕੰਮ ਡਨ ਹੈ ਤੇ ਉਹਨਾਂ ਖਾਤਰ ਪਾ ਲਈਏ। ਇੱਕ ਮਿੰਟ, ਠੀਕ ਹੈ, ਆਹ ਤਾਂ ਗਿੱਲਾ ਹੈ ਨਹੀਂ। ਇਹ ਥੋੜ੍ਹੇ ਜਿਹੇ ਦਾਣੇ ਪਾ ਕੇ ਨਿਗਾਹ ਮਾਰੀਏ ਪਹਿਲਾਂ ਬੱਚਿਆਂ ਵੱਲ। ਹੂੰ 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 ਬਹੁਤ ਹੈ।
ਤੇ ਸਰੋਂ ਵੀ ਬਹੁਤ ਹੈ। ਇਹਨਾਂ ਨੂੰ ਸਰੋਂ ਉਰੇ ਖੰਡਾ ਦਿੰਨੇ ਆ ਥੋੜੀ ਜਿਹੀ, ਜਿਹਨੇ ਚੁਗਣੀ ਹੋਊ ਚੁਗ ਲੈਣਗੇ। ਸਾਰੀ ਖੰਡਾ ਦਿੰਨੇ ਆ ਯਾਰ। ਹੋ ਗਿਆ ਖਾਲੀ, ਓਕੇ ਆ। ਬੱਚੇ ਚੈੱਕ ਕਰ ਲਾਂ ਪਹਿਲਾਂ ਮੈਂ। ਉਹ ਵੀ ਸੈੱਟ ਹੈ, ਆ ਵੀ ਸੈੱਟ ਹੈ, ਆ ਵੀ ਦੋਏ ਸੈੱਟ ਨੇ, ਆ ਵੀ ਸੈੱਟ ਹੈ, ਉਹ ਵੀ ਦੋਏ ਸੈੱਟ ਨੇ। ਬਸ ਓਕੇ ਆ ਸਾਰੇ ਹੁਣ। ਕੱਲ ਦਾ ਬਾਈ ਕੋਈ ਪਤਾ ਨਹੀਂ ਕੀ ਚੱਕਰ ਹੋਇਆ ਜਿਹੜਾ ਕੱਲ ਇੰਨਾ ਨੁਕਸਾਨ ਹੋਇਆ ਸਾਲਾ। ਇੱਕ ਮਿੰਟ, ਗੇਟ ਲਾ ਦਈਏ ਹੁਣ ਇਹਨਾਂ ਦਾ। ਕੱਲ ਕਮੈਂਟ ਵੀ ਨਹੀਂ ਬੋਲੇ ਗਏ ਯਾਰ, ਅੱਜ ਬੋਲਦੇ ਆਪਾਂ ਸਾਰਿਆਂ ਦੇ। ਚਲੋ ਇਹਨਾਂ ਨੂੰ ਧਰ ਦਿੰਨੇ ਆ ਹੁਣ, ਇਹਨਾਂ ਦਾ ਵੀ ਕੰਮ ਨਿਬੜਿਆ। ਅੱਜ ਕਬੂਤਰ ਡਾਉਣੇ ਵੀ ਆ। ਮੈਂ ਮੈਂ ਕਿਹਾ ਆਪਾਂ ਨੇ ਕਬੂਤਰ ਡਾਉਣੇ ਵੀ ਆ ਅੱਜ। ਹੋਰ ਕੁਝ ਨਿਕਲ ਹੀ ਜਾਂਦਾ ਪਤਾ ਨਹੀਂ ਸਾਜਰੇ ਸਾਜਰੇ ਮੂੰਹ ਚੋਂ। ਲਓ ਬਾਈ, ਸੱਪਾਂ ਵਾਲੀ ਦੇ ਬੱਚੇ ਦੇਖ ਲਈਏ, ਠੀਕ ਨੇ? ਖੜ ਜਾਓ ਯਾਰ, ਹੱਦ ਹੋ ਗਈ। ਦੇਖੀਏ ਤਾਂ ਸੈੱਟ ਨੇ। ਆ ਜਾਓ ਬਈ, ਆਇਓ, ਆਓ ਆਓ ਆਓ। ਓਕੇ ਰਿਪੋਰਟ ਹੈ। ਤੇ ਚਲੋ ਬਾਈ, ਆਪਣਾ ਇੱਧਰ ਕੰਮ ਕਰਨ ਨਿਬੜ ਗਿਆ। ਕਬੂਤਰ ਉੱਡਦਾ ਕਿਸੇ ਦਾ ਨਾ, ਉੱਪਰ ਚੱਲਾਂਗੇ ਫਿਰ ਰੋਕ ਕੇ ਹਲੇ। ਹੁਣ ਚੱਲੇ ਆ ਬਾਈ ਆਪਾਂ ਮੋਟਰ ਤੇ, ਪਿੰਡ ਵਾਲੀ ਮੋਟਰ ਤੇ। ਮਾੜਾ ਜਿਹਾ ਨਿਗਾਹ ਮਾਰ ਲਈਏ ਤੇ ਭਾਊ ਨੂੰ ਦੇਖ ਲਈਏ। ਜਾਲੀ ਦੇਖ ਲਓ ਆਪਣੀ ਲੱਗੀ ਸੀ, ਵਧੀਆ ਫਾਇਦਾ ਹੋ ਗਿਆ ਇਹਦੇ ਨਾਲ। ਤੇ ਬਸ ਗੇਟ ਰਹਿ ਗਿਆ, ਗੇਟ ਵੀ ਲਾਉਣਾ ਆ। ਮੀਂਹਾਂ ਦਾ ਮੌਸਮ ਜਿਹਾ ਲੰਘ ਜਵੇ। ਆ ਛੱਬੀ ਜੀਰੀ ਦੇਖ ਲਓ ਬਾਅਦ ਵਾਲੀ। ਓਕੇ ਰਿਪੋਰਟਾਂ। ਭਾਊ ਸਿੰਘ ਤਾਂ ਹੈ ਨਹੀਂ ਬਾਈ ਉਰੇ, ਕਿਉਂਕਿ ਵੱਟ ਵੱਢਣ ਆਇਆ ਹੋਇਆ ਤਾਂ ਮੈਨੂੰ ਲੱਗਦਾ ਬੈਠਾ ਹੋਣਾ ਜੀਰੀ 'ਚ ਕਿਤੇ। ਆ ਚਕੋਤਰੇ ਦੇਖ ਲਓ ਕਿੰਨੇ ਲੱਗੇ ਹੋਏ ਨੇ। ਆਹ ਦੇਖੋ ਥੱਲੇ, ਆਹ ਮਸੰਮੀਆਂ ਨੇ, ਮਸੰਮੀਆਂ ਨਹੀਂ ਕਿਆ ਹੁੰਦੀ, ਗਲਗਲਾਂ। ਆਹ ਗਲਗਲਾਂ ਨੇ, ਆਹ ਚਕੋਤਰੇ ਨੇ, ਦੇਖੋ ਕਿੱਡੇ ਕਿੱਡੇ ਲੱਗੇ ਹੋਏ ਨੇ, ਉਹ ਦੇਖੋ। ਤੇ ਆਹ ਬੂਟਾ ਹੈਗਾ ਬਦਾਮਾਂ ਦਾ, ਇਹਨੂੰ ਹਲੇ ਤੱਕ ਤਾਂ ਲੱਗੇ ਨਹੀਂ, ਪਿਛਲੀ ਵਾਰੀ ਇੱਕ ਲੱਗਿਆ ਤਾਂ ਸਿਰਫ। ਆਹ ਬੇਰੀ ਆ ਆਪਣੀ ਜਿਹਨੂੰ ਕਾਫੀ ਬੇਰ ਲੱਗੇ ਹੋਏ। ਤੇ ਆਹ ਸੰਤਰਿਆਂ ਦਾ ਹੋ ਗਿਆ। ਬੋਲਟ ਵੀ ਰੇਸ ਘੱਟ ਹੋ ਗਈ ਬੋਲਟ ਦੀ, ਕਿਉਂਕਿ ਕਾਫੀ ਦਿਨਾਂ ਮਗਰੋਂ ਕੱਢੇ ਆ, ਮੈਂ ਕਿਹਾ ਗਰਮ ਜਿਹਾ ਕਰ ਲਈਏ। ਤੇ ਚਲੋ ਮੇੜੇ ਮੂੜੇ ਬਣਾਤੇ ਗੰਨੇ ਦੇ, ਆ ਦੇਖੋ। ਤੇ ਚਲੋ ਬਈ ਹੁਣ ਚੱਲਦੇ ਆ ਘਰ ਨੂੰ, ਦੋ ਘੜੀ ਆਪਾਂ ਵੀ ਰੈਸਟ ਕਰੀਏ ਤੇ ਫੇਰ ਮਿਲਦੇ ਆ। ਉਹ ਵੀ ਤੁਹਾਨੂੰ ਇੱਕ ਹੋਰ ਦਿਖਾ ਦਾਂ, ਜਿਹੜੀ ਬਿੱਲੀ ਆਪਣੇ ਕਬੂਤਰ ਖਾਂਦੀ ਹੁੰਦੀ ਸੀ, ਆਹ ਮਰੀ ਪਈ ਆ, ਪਤਾ ਨਹੀਂ ਕਿਵੇਂ ਮਰ ਗਈ ਇਹ। ਆਹ ਦੇਖੋ। ਚਲੋ ਚੱਲੀਏ।
ਲਓ ਵੀ ਅੰਦਰ ਲੱਗ ਰਿਹਾ ਵਾਲਪੇਪਰ ਕਮਰੇ 'ਚ, ਤੇ ਆਪਾਂ ਪਹੁੰਚ ਗਏ ਫੇਰ ਕਬੂਤਰਾਂ ਕੋਲ। ਕਬੂਤਰ ਉੱਡਦਾ ਤਾਂ ਨਹੀਂ ਕੋਈ ਨਾ। ਇੱਕ ਤਾਂ ਚਾਰ ਮੋਹਰਾਂ ਵਾਲਾ ਕੱਢ ਕੇ ਉਡਾ ਦੇਣਾ ਆਪਾਂ ਨੇ ਹੁਣ। ਆਹ ਉੱਡਦੇ ਨੇ ਕਿਸੇ ਦਿਨ, ਇਹਦਾ ਨਾਲੇ ਉੱਡ ਜੂਗਾ। ਤੇ ਇੱਕ ਖੁੱਡਾ ਸਾਫ਼ ਕਰੀਏ, ਖੁੱਡੇ ਦੀ ਸਫਾਈ ਕਰ ਦਈਏ ਦੋਨਾਂ ਦੀ, ਠੀਕ ਆ। ਤੇ ਚਲੋ ਲੱਗਦੇ ਆ, ਪਹਿਲਾਂ ਪਾਣੀ ਪੂਣੀ ਪਾ ਦਾਂ ਇਹਨਾਂ ਨੂੰ ਮੈਂ ਦਾਣੇ ਦੂਣੇ। ਲਓ ਬਾਈ ਕੁੰਡੀ ਧੋ ਕੇ ਭਰ ਲਈ ਐ। ਪਹਿਲਾਂ ਤਾਂ ਪਾਣੀ ਧਰੀਏ ਇਹਨਾਂ ਨੂੰ, ਫੇਰ ਪਾਈਏ ਦਾਣੇ, ਫੇਰ ਕਰੀਏ ਖੁੱਡੇ ਦੀ ਸਫਾਈ। ਆ ਦੋ ਬੱਚੇ ਬਾਹਰ ਨੇ, ਚੱਲ ਇਹਨਾਂ ਨੇ ਕਿਹੜਾ ਉੜਨਾ, ਕੁੰਡਾ ਖੁੱਲ੍ਹਾ ਹੀ ਰਹਿਣ ਦੀ ਹਲੇ। ਤੇ ਆ ਲੈ ਓਕੇ ਰਿਪੋਰਟ ਆ ਦੇ ਦਿੰਨੇ ਉੱਪਰ। ਚੱਲ ਇਹ ਕੰਮ ਡਨ ਹੈ, ਇਹ 'ਚ ਮੈਂ ਦਾਣੇ ਵੀ ਪਾ ਦੇਵਾਂ ਹੁਣ। ਓਏ ਮਿੱਤਰੋ ਦਾਣੇ ਦੂਣੇ ਪਾ ਤੇ, ਖੜ ਜਾ ਖੋਲੀ, ਪਰੇ ਹੋ ਜਾ, ਪਰੇ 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 ਆ ਜਾ ਭਾਊ। ਸਾਰਾ ਸੰਦ ਭਾਂਡਾ ਜਿਹਾ ਚੱਕ ਲਿਆ ਅੰਦਰ ਪਹਿਲਾਂ, ਆਏ ਆ ਫਿਰ ਇਹਨਾਂ ਨੇ ਨਿਕਲ ਜਾਣਾ। ਚੱਲ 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 ਹੁਣ ਐਂ ਕਰ, ਪਹਿਲਾਂ ਨਾ ਟੋਕਰੀਆਂ ਕੱਢ ਲਾ, ਟੋਕਰੀਆਂ।
ਹਾਂਜੀ।
ਇੱਕ ਤਾਂ ਉਹ ਚੱਕ ਲਾ ਟੋਕਰੀ ਭਾਊ।
ਅੱਗੇ ਹੋ ਜਾ।
ਹਾਂ ਇੱਕ ਇੱਕ ਰਹਿ ਗਿਆ, ਆਹ ਤਾਂ ਸਾਫ਼ ਕਰਿਆ ਹੋਇਆ।
ਹੋ ਗਿਆ।
ਉਹ ਚੱਕ ਲੈ ਇੱਕ ਤਾਂ ਟੋਕਰੀ, ਉਹ ਦੇ ਆਹ ਸਾਫ਼ ਕਰਕੇ ਰੱਖੀ ਹੈ ਗੱਲ। ਆਹ ਤਾਰ ਲਾ, ਆਹ ਤਿੰਨ ਵਾਲੀ ਚੱਕ ਲਾ। ਬਹੁਤ ਬਸ ਹੁਣ ਕੁਛ ਨਾ ਪੁੱਛ।
ਉਹ
ਹਾਂ ਚੱਕ ਲੈ ਚੱਕ ਲੈ ਚੱਕ ਲੈ, ਲੈ ਜਾ ਬਾਹਰ, ਲੈ ਜਾ ਇਹਨੂੰ ਵੀ, ਝਾੜ ਝਾੜ ਰੱਖ ਦਾਂਗੇ। ਆਹ ਤਿੰਨ ਵਾਲੀ ਵੀ ਲੈ ਕੇ ਜਾਣੀ ਹੈ। ਚਾਰ ਲੈ ਚੱਲ ਲੈ ਚੱਲ। ਆਹ ਰਿਕਸ਼ੇ 'ਚ ਕਰ ਦੇ ਢੇਰੀ ਵੀਰੇ।
ਹਨਾ।
ਹਾਂ ਸੁੰਡ ਬਹੁਤ ਨੇ ਇਹ 'ਚ ਤਾਂ, ਬਾਅਦ 'ਚ ਮਿੱਟੀ ਪਾ ਕੇ ਰੱਖਦੇ ਆ ਇਹਨਾਂ ਨੂੰ। ਹੈਗੇ ਆ ਨਾ ਜੀ ਜੇ,
ਹੂੰ, ਵਾਧੂ
ਦੇਖ ਲੈ ਕਾਲੇ ਕਾਲੇ ਬਰਸਾਤ ਕਰਕੇ ਪੈ ਗਏ ਨਾ। ਆਪਾਂ ਐਤਕੀ ਸਾਫ਼ ਵੀ ਇੱਕੋ ਵਾਰੀ ਕਰਿਆ। ਕਰਦੇ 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 ਚਾਰ ਹੈ।
ਭਰਿਆ ਬੱਚੇ ਜੀ ਨਾਲ।
ਹਾਂ ਹਾਂ ਐਨੇ ਨੂੰ ਇੱਥੇ ਹੀ ਰੱਖ ਦਾਂਗੇ, ਹਾਲੇ ਨਹੀਂ ਆਪਾਂ ਕੱਲ੍ਹ ਨੂੰ ਅੰਦਰ ਰੱਖਾਂਗੇ ਇਹਨੂੰ। ਇਹ ਡੱਕੇ ਬਾਅਦ ਚੋਂ ਕੱਢ ਲੈਂਦੇ, ਆ ਜਾ ਹੁਣ ਅੰਦਰ ਸਾਫ਼ ਕਰ ਲਈਏ ਪਹਿਲਾਂ। ਮੈਂ ਉਧਰ ਫਿਰ ਬੈੱਡ ਖਿਚਾ ਕੇ ਆਉਣੇ ਨੇ। ਇਹ ਹੋ ਗਿਆ ਕੰਮ। ਆ ਬਾਲਾ ਜਿਹਾ ਵੀ ਚੱਕ ਲਾ, ਥੱਲੇ ਵਾਲਾ, ਸਭ ਤੋਂ ਥੱਲੇ ਵਾਲਾ। ਉਹ ਤੇਰੀ ਮੂੰਹ ਤੇ ਹੀ ਵੱਜਣਾ ਤਾਂ ਸਾਲੇ ਨੇ। ਆਹ ਤਾਂ ਠੀਕ ਨੇ। ਆ ਥੱਲੇ ਵਾਲਾ ਬਾਲਾ ਚੱਕ ਲੈ, ਘਾਟ ਟੋਕਰੀ ਕੱਢ ਲਾ ਨੀਲੀ ਜੀ। ਉਹ ਸਾਲਾ ਬੱਚਿਆਂ ਨੂੰ ਦੇਖੀ ਜਾਂਦਾ।
ਲੰਬਾ।
ਯਾ
ਇੱਥੇ ਖੜਾ ਕਰ ਦੇ ਬਾਲਾ ਕਿਤੇ, ਬਸ ਆ ਕੱਢ ਲਾ ਦੋਏ ਬਾਲੇ ਨੂੰ, ਇੱਥੇ ਹੀ ਖੜਾ ਕਰ ਦੇ ਕਿਤੇ। ਚੱਲ ਲਿਆ ਟੋਕਰੀ ਫੜਾ, ਉਹ ਖੁੰਝੇ ਤੋਂ ਲੱਗ ਉਹਨਾਂ ਨੂੰ ਸਾਫ਼ ਕਰਨ।
ਆ ਤਾਂ ਖਾਣਾ ਲੋਕੜੀ
ਇਹ ਤਾਂ ਨੂਰੀ ਵਾਲਾ ਪਾਵਾਂਗੇ ਇਹ ਚ, ਕਿਉਂਕਿ ਉਹ ਚ ਫਿਰ ਕੀੜੇ ਨਹੀਂ ਪੈਂਦੇ, ਲਿੱਦ ਲੁੱਦ ਜੀ ਰਲੀ ਹੁੰਦੀ ਹੈ ਨਾ ਉਹਦੀ। ਲਓ ਮਿੱਤਰੋ, ਚੱਕ ਦਾ ਖੁੱਡੇ ਦਾ ਕੰਮ ਐ ਕਰ ਦਿੰਨੇ ਆ ਓਕੇ। ਚਲੋ ਹੁਣ ਸਾਫ਼ ਕਰਨ ਤੋਂ ਬਾਅਦ ਹੀ ਦਿਖਾਉਂਦੇ ਆ ਤੁਹਾਨੂੰ। ਬਾਈ ਇੱਕ ਪੰਗਾ ਹੋ ਗਿਆ, ਕਬੂਤਰੀ ਬਾਹਰ ਨਿਕਲ ਗਈ। ਉਹ ਦੇਖੋ, ਉਹ ਨਿਕਲ ਗਈ ਯਾਰ। ਬੜਾ ਸਾਲਾ ਮਾੜਾ। ਇੱਕ ਉਹ ਹੋਈ ਕਬੂਤਰੀ, ਇੱਕ ਗਾਨੀ ਵਾਲੀ ਇੱਥੇ ਬੈਠੀ ਹੋਣੀ ਕਿਤੇ, ਗਾਨੀ ਵਾਲੀ ਹੈ ਚਿੱਟੀ ਜੀ ਕਬੂਤਰੀ। ਆ ਆ ਦੇਖੋ, ਇੱਕ ਆਹ ਸ਼ਾਖੀ। ਇਹ ਤਾਂ ਜਦੇ ਮਾੜ ਇੰਨਾ ਕਿ ਵੀ ਗੇਟ ਖੁੱਲਿਆ ਤਾਂ ਇਹਨਾਂ ਨੇ ਨਿਕਲ ਜਾਣਾ ਬਸ। ਬਾਈ ਸਾਡੀ ਤਾਂ ਬੱਸ ਹੋ ਗਈ ਓਏ। ਦੇਖੋ ਸਾਫ ਸਫਾਈ ਓਕੇ ਆ ਰਿਪੋਰਟ ਐਨ, ਸਾਰੇ ਖਾਨੇ ਵੀ ਸਾਫ਼ ਕਰਤੇ ਐਨ। ਲਓ ਟੋਕਰੀਆਂ ਵੀ ਸਾਫ਼ ਆ, ਚੱਕਤਾ ਇਧਰੋਂ। ਠੀਕ ਹੈ ਪਾਉ, ਇੱਟਾਂ ਜੀਆਂ ਚੱਕੇ ਲੈ ਬਾਹਰ।
ਆ ਰੱਖਣਾ ਬਜੇ ਹਲੇ।
ਬਚੇ ਹਾਂ ਥੱਲੇ ਰੱਖ ਦੇ, ਦੋ ਹੀ ਬਚੇ। ਚਾਰ ਇਹਨਾਂ ਦੇ ਮੂਹਰੇ ਆ ਇੱਟਾਂ ਲਾ ਦੇ, ਬਾਲੇ ਹਲੇ ਰਹਿਣ ਦਿੰਨੇ ਆ ਨਾ।
ਚੰਗਾ।
ਚਾਰ ਬਸ ਓਕੇ। ਆ ਕੱਢ ਲਾ ਬਾਹਰ, ਪੱਤੀ ਕੱਢ ਲਾ। ਲਓ ਬਈ ਰਲ ਮਿਲ ਕੇ ਕਰਤਾ ਅਸੀਂ। ਮੈਂ ਜਾਨੂੰ ਟੋਕਰਾ ਭਰਤਾ, ਜਾਨੂੰ ਭਾਊ ਨੇ ਝਾੜੂ ਝੂੜੂ ਮਾਰਿਆ। ਚੱਲ ਚੱਲ ਬਾਬੂ, ਆਹ ਕੱਢ ਲੈ ਟੋਕਰਾ ਜਿਹਾ। ਚਲੋ ਬਾਈ ਕਰ ਲਈਏ ਬਾਕੀ ਕੰਮ, ਟੁੱਟ ਨਾ ਜਾਵੇ, ਦੇਖ ਕੇ ਖੋਲ ਲਾ। ਚਲੋ ਵੀ ਪਹਿਲਾਂ ਇਹਨਾਂ ਨੂੰ ਅੰਦਰ ਕਰਕੇ ਨਾ ਮੈਂ ਉਹ ਕਬੂਤਰੀ ਲੈ ਕੇ ਆਵਾਂ ਉਧਰੋਂ ਘੇਰ ਕੇ। ਚਲੋ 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 ਚਲੋ, ਖੁੱਡੇ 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 ਖੁੱਡੇ। ਦੇਖੋ ਭਾਈ ਸਫਾਈ ਪੂਰੀ ਆ ਹੁਣ ਐਨ ਓਕੇ। ਵੀਰੇ ਗਲਤੀ ਮੇਰੀ ਉਹ ਹੈ, ਕਿਉਂਕਿ ਗੱਡੀ ਲੈਣ ਦੇ ਚੱਕਰ 'ਚ ਨਾ ਪੰਦਰਾਂ ਦਿਨ ਹੋ ਗਏ ਇੱਧਰ ਉੱਧਰ ਫਿਰਦਿਆਂ ਨੂੰ, ਤੇ ਜੱਸੂ ਤੁਹਾਨੂੰ ਪਤਾ ਹੀ ਹੈ ਜੱਸੂ ਦੇ ਕੰਮ। ਉਹ ਚਲੋ ਅੰਦਰ ਯਾਰ, ਚਲੋ ਖੁੱਡੇ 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 ਖੁੱਡੇ। ਉਹ ਚਲੋ ਨੰਨੇ ਮੁੰਨਿਓ, ਚੱਲ ਵੀ ਨੰਨੇ ਮੁੰਨੇ ਬੱਚਿਓ, ਚਲੋ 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 ਚਲੋ, ਉਹ ਚਲੋ ਅੰਦਰ। ਚਲੋ ਹੋ ਗਏ ਅੰਦਰ ਬਾਈ, ਮੈਂ ਕਬੂਤਰੀ ਅੰਦਰ ਕਰਦਾ। ਚੱਲ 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 ਚੱਲ। ਆ ਵੀ ਕਰਤਾ ਸਾਫ ਬਾਈ ਬਾਹਰੋਂ। ਪਾਉ ਸਾਰੀਆਂ ਢੇਰੀਆਂ ਢੂਰੀਆਂ ਪਾ ਲਈ ਯਾਰ।
ਹਾਂ ਭਾਈ ਪਾ ਲਿਆ। ਹਾਂ।
ਹਾਂ ਤੇ ਕਮੈਂਟ ਬੋਲ ਦਈਏ। ਗੁਰਸ਼ਾ ਸਿੰਘ, ਬੱਬੂ ਗੁੱਜਰ ਬਾਹਠ ਸੌ ਵੀਰਾ, ਮਨਜੋਤ ਥੇੜੀ ਇਕਾਨਵੇਂ ਸਤਾਈ, ਦੁਪਿੰਦਰ ਸੇਖੋਂ ਅਠਾਸੀ ਬੱਤੀ, ਬੱਬੂ ਗੁੱਜਰ ਮੈਂ ਹਰ ਰੋਜ਼ ਵੀਡੀਓ ਦੇਖਦਾ, ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ। ਇਲੈਵਨ ਜੱਸੀ, ਆਪਣੀ ਡੇਲੀ ਚੇਂਜ ਕਰਿਆ ਕਰੋ ਬ੍ਰਦਰ ਪਾਣੀ। ਹਾਂ ਵੀਰੇ, ਪਾਣੀ ਦਾ ਡੇਲੀ ਚੇਂਜ ਕਰਦੇ ਆ ਜੀ। ਸਫਾਈ, ਹਾਂ ਵੀਰੇ ਸਫਾਈ ਇਹ ਮੇਰੀ ਗਲਤੀ ਹੁਣ ਪੰਦਰਾਂ ਵੀਹ ਦਿਨ ਹੋ ਗਏ। ਉਹਦੇ ਵੀਰ ਮਾਨ ਪੰਦਰਾਂ ਸਤਾਸੀ, ਗੁਰਵੀਰ ਮਾਲ ਫਸਟ ਕਮੈਂਟ, ਧੰਨਵਾਦ ਵੀਰੇ। ਬਾਈ ਤੂੰ ਦਾਣਾ ਪਾ ਕੇ ਕਬੂਤਰਾਂ ਨੂੰ ਫਿਰ ਨਾ ਤੇਰੇ ਬੱਚੇ ਨੇ ਕਬੂਤਰ ਅੱਛਾ ਚੱਕ ਦਿਆ ਕਰ। ਹਾਂ ਵੀਰੇ, ਹੁਣ ਇੱਕ ਨੇ ਕਰਾਂਗੇ। ਤੇ ਵੀਰੇ ਦਾ ਨਾਮ ਹੈ ਬਲਜੀਤ ਸਿੰਘ ਬਾਈ, ਕੈਨੇਡਾ ਤੋਂ ਅਸੀਂ ਤੈਨੂੰ ਰੋਜ਼ ਦੇਖਦੇ ਹਾਂ। ਯੁਵਰਾਜ ਸਿੰਘ, ਧੰਨਵਾਦ ਵੀਰੇ ਬਹੁਤ ਬਹੁਤ। ਤੇ ਜਦੋਂ ਕੈਨੇਡਾ ਆਇਆ ਵੀਰੇ ਦੁਬਾਰਾ ਹੁਣ ਮੈਂ ਤੁਹਾਨੂੰ ਮਿਲ ਕੇ ਜਾਊਂ ਪੱਕਾ। ਕਬੂਤਰ ਲਵਰ ਸੱਤ ਸੌ ਬਵੰਜਾ, ਖੁੱਡਿਆਂ ਦੀ ਸਫਾਈ ਕਰਤੀ ਵੀਰੇ, ਸਫਾਈ ਕਰਤੀ ਜੀ। ਕਪਤਾਨ ਦੁਬਈ ਵੀਰਾ, ਮੋਨੀ ਤੂਰ ਬਿਆਸੀ ਬਾਈ, ਤੇ ਜਸਕਰਨ ਸਿੱਧੂ, ਜਸਵੰਤ ਭੁੱਲਰ, ਵਿਕਾਸ ਲੋਨ, ਸੰਦੀਪ ਫਿਰੋਜ਼ਪੁਰ ਪੀਜਨ ਫਾਰਮ ਸਤਾਨਵੇਂ ਚੁਰੰਜਾ। ਧੰਨਵਾਦ ਵੀਰੇ ਸਾਰਿਆਂ ਦਾ। ਤੇ ਹਾਂ ਵੀਰੇ, ਸਫਾਈ ਕਰਤੀ ਤੇ ਮੇਰੀ ਉਹ ਗਲਤੀ ਹੈ, ਕੋਈ ਗੱਲ ਨਹੀਂ। ਤੇ ਚਲੋ ਹੁਣ ਐਨ ਦੇਖ ਲਓ, ਆਹ ਜਾਲ ਜੂਲ ਵੀ ਸਾਫ਼ ਕਰਤਾ, ਕੁੰਡੀ ਧੋਤੀ, ਟਰੇਆਂ ਸਾਫ਼ ਕਰਤੀਆਂ, ਦਾਣੇ ਇਹ ਚ ਪਾਤੇ ਆ, ਦੇਖ ਲਓ ਲੈ ਇੱਥੇ ਰੱਖ ਦਿੰਨੇ ਆ ਇਹਨਾਂ ਨੂੰ, ਹੁਣ ਚੁਗ ਲੈਣਗੇ ਦਾਣੇ। ਬਾਕੀ ਸਾਰਾ ਕੰਮ ਆਪਣਾ ਓਕੇ ਆ ਹੁਣ। ਆਹ ਲਓ, ਠੀਕ ਆ। ਤੇ ਅੰਦਰ ਵੀ ਦਿਖਾ ਦੇਵਾਂ ਹੁਣ। ਲੈ ਐਨ ਹੋ ਗਈ ਨਾ ਵੀਰੇ ਸਫਾਈ, ਦੇਖ ਲਓ। ਆਹ ਖੂੰਜੀ ਵਾਲੀ ਟੋਕਰੀ ਹਲੇ ਆਪਾਂ ਕੱਢਤੀ ਤੇ ਉਹ ਟੋਕਰੀ ਸਾਫ਼ ਕਰਕੇ ਰੱਖਤੀ, ਉਹ ਦੋਏ ਐਨ ਸਾਫ਼ ਕਰਕੇ ਨਵੀਂ ਮਿੱਟੀ ਪਾ ਕੇ ਤੇ ਇੱਧਰ ਸਾਰੇ ਖਾਨੇ ਸਾਫ਼ ਕਰਤੇ। ਠੀਕ ਆ ਬਾਈ। ਤੇ ਚਲੋ ਆਪਣਾ ਇੱਧਰੋਂ ਕੰਮ ਨਿਬੜਿਆ, ਹੁਣ ਆਪਾਂ ਚੱਲਾਂਗੇ ਉੱਪਰ ਨੂੰ। ਆਪਾਂ ਪਹੁੰਚ ਗਏ ਆ ਬਾਈ ਕੋਠੇ ਤੇ, ਤੇ ਛੋਟੇ ਬੱਚੇ ਬਾਹਰ ਬੈਠੇ ਆ, ਬਾਕੀ ਅੰਦਰ ਨੇ ਸਾਰੇ। ਨਿਗਾਹ ਮਾਰ ਲਈ ਇੱਕ ਵਾਰੀ, ਕੈਮ ਨੇ, ਕੈਮ ਹੈ ਬਾਈ। ਤੇ ਪਾਣੀ ਪਾਤਾ ਮੈਂ, ਦਾਣੇ ਪਾ ਦਈਏ। ਰੁਕ ਜਾਓ ਇੱਕ ਮਿੰਟ, ਪਹਿਲਾਂ ਮੈਂ ਦਾਣੇ ਪਾ ਦਾਂ। ਵੀ ਆ ਜਾਓ। ਪਾਤੇ ਬਈ ਦਾਣੇ ਵੀ, ਪਾਣੀ ਵੀ ਪਾਤਾ, ਹੁਣ ਚੁਗਣਗੇ। ਗੇਟ ਲਾ ਦਿੰਨੇ ਇਹਨੇ। ਆ ਗਏ ਸਾਰੇ ਛੋਟੇ ਬੱਚੇ, ਦੇਖ ਲਈਏ ਆ ਰਹੇ ਨੇ, ਇਹ ਆ ਗਏ। ਚੱਲ ਬਸ ਇਹਨਾਂ ਦਾ ਹੀ ਥੋੜਾ ਜਿਹਾ ਡਰ ਜਿਹਾ, ਚੁੱਕ ਲੈਣ ਟਾਈਮ ਸਿਰ। ਆ ਗਏ, ਆ ਗਏ ਸਾਰੇ। ਇਧਰੋਂ ਦੇਖਾਂ ਸਾਰੇ ਆ ਗਏ। ਹਾਂ, ਇਧਰੋਂ ਵੀ ਆ ਗਏ, ਲਾਗੇ ਸਾਰੇ ਚੁਗਣ। ਗੰਨਾ ਦੇਖੋ ਇੱਥੋਂ ਕਿੰਨਾ ਘੈਂਟ ਲੱਗਦਾ, ਮੇੜੇ ਮੂੜੇ ਬੰਨੇ ਹੋਏ ਆ, ਟਾਂਗੀਆਂ ਟੁੰਗੀਆਂ ਤਾਂ ਲਾਈਆਂ ਪਈਆਂ ਬਈ, ਜਿੰਦਾ ਜੁੰਦਾ ਲਾਤਾ ਤੇ ਕਬੂਤਰ ਚੁਗਦੇ ਆ ਦਾਣੇ। ਹੁਣ ਆਪਾਂ ਚੱਲਦੇ ਆ ਥੱਲੇ ਤੇ ਇੱਧਰ ਕਬੂਤਰ ਉੱਡ ਰਹੇ ਆ ਕੁਛ। ਕਿੱਧਰ ਗਏ ਹੈਂ? ਅੱਧੇ ਆਹ ਦੇਖੋ। ਚਲੋ ਚੱਲਦੇ ਆ ਥੱਲੇ। ਲਓ ਵੀ ਮਿੱਤਰੋ, ਖੇਲ ਕੇ ਜਾ ਰਹੇ ਆ ਘਰ ਨੂੰ। ਅੱਜ ਬਲੌਗ ਦੀ ਇੱਥੇ ਹੀ ਐਂਡਿੰਗ ਕਰ ਦੇਣੀ ਆ ਬਈ, ਬਾਹਲਾ ਥੱਕ ਗਿਆ ਸਰੀਰ, ਗਰਮੋ ਗਰਮੀ ਹੋਇਆ ਪਿਆ ਕੰਮ। ਤੇ ਮਿਲਾਂਗੇ ਆਪਾਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆਪਾਂ ਅਗਲੇ ਬਲੌਗ 'ਚ।